ਇਸਰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰਾਂ ਜੀ ਸੰਗੀਟਲੋਂ ਤੇ ਏਡੀਸੀਪੀ ਸਿਟੀ 1 ਸ਼੍ਰੀ ਵਿਜਾਲ ਵਿਸ਼ਾਲਜੀਤ ਸਿੰਘ ਜੀ ਤੇ ਹੋਰ ਸੀਨੀਅਰ ਅਫਸਰਸ ਵੱਲੋਂ ਜਿਹੜੀਆਂ ਨੇ ਹਦਾਇਤਾਂ ਜਾਰੀ ਹੁੰਦੀਆਂ ਨੇ ਕਿ ਜਿਹੜਾ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਆ ਉਹ ਕਾਇਮ ਰਵੇ ਤਾਂ ਜੇ ਕੋਈ ਵਾਰਦਾਤ ਹੋ ਜਾਂਦੀ ਹੈ ਤੇ ਉਹਨੂੰ ਜਲਦੋਂ ਜਲਦ ਜਿਹੜਾ ਟਰੇਸ ਕੀਤਾ ਜਾਵੇ ਤਾਂ ਇਸੇ ਘੜੀ ਤਹਿਤ ਇੱਕ 392 ਨੂੰ ਸਾਡੇ ਕੋਲ ਕੇਸ ਰਜਿਸਟਰ ਹੋਇਆ ਸੀਗਾ ਹਰਪੀਤ ਸਿੰਘ ਵਾਸੀ ਕਰਤਾਰਨਗਰ ਛਟਾ ਦੇ ਵੱਲੋਂ 40000 ਰੁਪਏ ਤਿੰਨ ਨਾਮ ਲੰਮ ਲੜਕਿਆਂ ਵੱਲੋਂ ਖੋ ਕੇ ਲੈ ਜਾਣ ਸਬੰਧੀ ਹੋਇਆ ਸੀਗਾ ਤੇ ਉਹਦੇ ਵਿੱਚ ਉਹਨੇ ਦੱਸਿਆ ਸੀਗਾ ਵੀ ਇੱਕ ਲੜਕੇ ਕੋਲ ਪਿਸਤਲ ਵੀ ਸੀਗਾ ਤਾਂ ਇਹਨਾਂ ਨੂੰ ਅਸੀਂ ਟ੍ਰੇਸ ਆਊਟ ਕਰਨ ਵਾਸਤੇ ਕੁਝ ਦਿਨਾਂ ਤੋਂ ਉਪਰਾਲੇ ਕੀਤੇ ਜਾ ਰਹੇ ਸੀ ਔਰ ਇਹਨਾਂ ਨੂੰ ਅਸੀਂ 3-4 ਦਿਨਾਂ ਦੇ ਵਿੱਚ ਹੀ ਜਿਹੜਾ ਉਹ ਕਾਬੂ ਕਰ ਲਿਆ ਵਾ ਤੇ ਇਹਨਾਂ ਨੇ ਜਿਹੜਾ ਆ ਉਹ ਖੋ ਕਰਕੇ ਇਹ ਲੜਕੇ ਫਰਾਰ ਹੋ ਗਏ ਸੀਗੇ ਫਿਰ ਅਸੀਂ ਇਹਨੂੰ ਜਿਹੜਾ ਟੈਕਨੀਕਲ ਆਧਾਰ ਤੇ ਔਰ ਆਪਣੇ ਸਿਕਰਟ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜਾ ਇਹਨਾਂ ਨੂੰ ਟਰੇਸ ਕੀਤਾ ਗਿਆ ਜਿਹਦੇ ਵਿੱਚੋਂ ਅਸੀਂ ਜਿਹੜੇ ਦੋ ਲੜਕੇ ਆ ਜਿਨ੍ਹਾਂ ਨੇ ਖੋਹ ਕੀਤੀ ਸੀ ਉਹਨਾਂ ਨੂੰ ਅਸੀਂ ਕਾਬੂ ਕਰ ਲਿਆ ਸਰ ਕਿੱਥੋਂ ਦੇ ਰੈਡਮ ਵਾਲੇ ਕੀ ਕੀ ਨਾਮ ਨੇ ਇਹਨਾਂ ਦਾ ਇੱਕ ਕਰਨਜੀਤ ਸਿੰਘ ਗੋਲਾ ਵਾਸੀ ਮਕਬੂਲਪੁਰਾ ਤੇ ਦੂਸਰਾ ਜਿਹੜਾ ਹੈਗਾ ਆ ਆਕਾਸ਼ਦੀਪ ਸਿੰਘ ਵਾਸੀ ਪਿੰਡ ਮੂਲੇਚਰ ਸਰ ਪਹਿਲਾਂ ਵੀ ਕੋਈ ਪਰਚੇ ਦਰਜ ਨੇ ਤੇ ਹਾਂ ਜੀ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਜਿਹੜਾ ਹੁਣ ਇਹਨਾਂ ਨੇ ਫੇਰੇ ਵਾਰਦਾਤ ਕੀਤੀ ਸੀ ਨਵੀਂ ਪੈਸਿਆਂ ਦੀ ਖੋਸਬੰਦੀ ਤੇ ਜਿਹੜਾ ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਵਾ ਇਹਨਾਂ ਦੇ ਹੋਰ ਵੀ ਸਾਥੀ ਨੇ ਜਿਨ੍ਹਾਂ ਨੂੰ ਅਸੀਂ ਉਹ ਜਿਹੜਾ ਜਲਦੀ ਗ੍ਰਿਫਤਾਰ ਕਰ ਲਵਾਂਗੇ ਖੋਸਦਾ ਕੋਈ ਪੈਸੇ ਵੀ ਹਾਂਜੀ ਹਾਂਜੀ ਇਹਨਾਂ ਤੇ ਜਿਹੜੇ ਪੈਸੇ ਖੋਏ ਸੀ ਉਹ ਅਸੀਂ ਬਰਾਮਦ ਕਰ ਲਏ ਸਰ ਹੋਰ ਕੀ ਕਾਰਵਾਈ ਕੀਤੀ ਗਈ ਹੁਣ ਇਹਨਾਂ ਦਾ ਪੁਲਿਸ ਸਟੇਸ਼ਨ ਟਾਂਸਲ ਕੀਤਾ ਗਿਆ ਔਰ ਇਹਨਾਂ ਦੇ ਕੋਲੋਂ ਜਿਹੜਾ ਉਹ ਬਰੀਕੀ ਨਾਲ ਥੋਰਲੀ ਪੁੱਛਗਛ ਕੀਤੀ ਜਾ ਰਹੀ ਹੈ ਇਹਨਾਂ ਦੇ ਕੋਲੋਂ ਡਿਟੇਲਡ ਪੁੱਛਗਛ ਵੇਖਾਂਗੇ ਕਿ ਇਹਨਾਂ ਨੇ ਹੋਰ ਕੋਈ ਵਾਰਦਾਤ ਕੀਤੀ ਹੈ ਕਿ ਨਹੀਂ ਕੀਤੀ ਸਰ ਨਸ਼ੇ ਦੀ ਗੱਲ ਨਹੀਂ ਨੀ ਨਸ਼ਾ ਨਹੀਂ ਕੀਤਾ ਇਹ ਸਰ ਸਾਡੇ ਮਾਨਯੋਗ ਮਹੀਨੇ ਸਾਫ ਸਰਦਾਰਾਂ ਜੀ ਸੰਗੀਟ ਲੋ ਤੇ ਏਡੀਸੀਪੀ ਸ਼੍ਰੀ ਬਨ ਸ਼੍ਰੀ ਵਿਸ਼ਾਲਜੀਤ ਸਿੰਘ ਜੀ ਤੇ ਹੋਰ ਸੀਨੀਅਰ ਆਫੀਸਰਸ ਵੱਲੋਂ ਜਿਹੜੀਆਂ ਨੇ ਸਾਧਤਾਵਾਂ ਜਾਰੀ ਹੁੰਦੀਆਂ ਨੇ ਕਿ ਜਿਹੜਾ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਆ ਉਹ ਕਾਇਮ ਰਵੇ ਤਾਂ ਜੇ ਕੋਈ ਵਾਰਦਾਤ ਹੋ ਜਾਂਦੀ ਹੈ ਤੇ ਉਹਨੂੰ ਜਲਦੋਂ ਜਲਦ ਜਿਹੜਾ ਟਰੇਸ ਕੀਤਾ ਜਾਵੇ ਤਾਂ ਇਸੇ ਘੜੀ ਤਹਿਤ ਇੱਕ 392 ਨੂੰ ਸਾਡੇ ਕੋਲ ਕੇਸ ਰਜਿਸਟਰ ਹੋਇਆ ਸੀਗਾ ਖਰਪੀ ਸਿੰਘ ਵਾਸੀ ਕਰਤਾਰਨਗਰ ਛਟਾ ਦੇ ਵੱਲੋਂ 40000 ਰੁਪਏ ਤਿੰਨ نامعلوم ਲੜਕਿਆਂ ਵੱਲੋਂ ਖੋ ਕੇ ਲੈ ਜਾਣ ਸਬੰਧੀ ਹੋਇਆ ਸੀਗਾ ਤੇ ਉਹਦੇ ਵਿੱਚ ਉਹਨੇ ਦੱਸਿਆ ਸੀਗਾ ਵੀ ਇੱਕ ਲੜਕੇ ਕੋਲ ਪਿਸਤਲ ਵੀ ਸੀਗਾ ਤਾਂ ਇਹਨਾਂ ਨੂੰ ਅਸੀਂ ਟ੍ਰੇਸ ਆਊਟ ਕਰਨ ਵਾਸਤੇ ਕੁਝ ਦਿਨਾਂ ਤੋਂ ਉਪਰਾਲੇ ਕੀਤੇ ਜਾ ਰਹੇ ਸੀ ਔਰ ਇਹਨਾਂ ਨੂੰ ਅਸੀਂ 3-4 ਦਿਨਾਂ ਦੇ ਵਿੱਚ ਹੀ ਜਿਹੜਾ ਉਹ ਕਾਬੂ ਕਰ ਲਿਆ ਵਾ ਤੇ ਇਹਨਾਂ ਨੇ ਜਿਹੜਾ ਆ ਉਹ ਖੋ ਕਰਕੇ ਇਹ ਲੜਕੇ ਫਰਾਰ ਹੋ ਗਏ ਸੀਗੇ ਫਿਰ ਅਸੀਂ ਇਹਨੂੰ ਜਿਹੜਾ ਟੈਕਨੀਕਲ ਆਧਾਰ ਤੇ ਔਰ ਆਪਣੇ ਸਿਕਰਟ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜਾ ਇਹਨਾਂ ਨੂੰ ਟਰੇਸ ਕੀਤਾ ਗਿਆ ਆ ਜਿਹਦੇ ਵਿੱਚੋਂ ਅਸੀਂ ਜਿਹੜੇ ਦੋ ਲੜਕੇ ਆ ਜਿਨ੍ਹਾਂ ਨੇ ਖੋਹ ਕੀਤੀ ਸੀ ਉਹਨਾਂ ਨੂੰ ਅਸੀਂ ਕਾਬੂ ਕਰ ਲਿਆ ਸਰ ਕਿੱਥੋਂ ਦੇ ਰੈਡਮ ਵਾਲੇ ਕੀ ਕੀ ਨਾਮ ਨੇ ਇਹਨਾਂ ਇੱਕ ਕਰਨਜੀਤ ਸਿੰਘ ਗੋਲਾ ਵਾਸੀ ਮਕਬੂਲਪੁਰਾ ਤੇ ਦੂਸਰਾ ਜਿਹੜਾ ਹੈਗਾ ਆ ਆਕਾਸ਼ਦੀਪ ਸਿੰਘ ਵਾਸੀ ਪਿੰਡ ਮੂਲੇਚੱਕ ਸਰ ਪਹਿਲਾਂ ਵੀ ਕੋਈ ਪਰਚੇ ਦਰਜੇ ਨਹੀਂ ਸੀ ਹਾਂਜੀ ਨਹੀਂ ਤਾਂ ਪਹਿਲਾਂ ਵੀ ਪਰਚੇ ਦਰਜ ਨੇ ਤੇ ਜਿਹੜਾ ਹੁਣ ਇਹਨਾਂ ਨੇ ਫੇਰੇਬਾਜ਼ੀਤ ਕੀਤੀ ਸੀ ਨਵੀਂ ਸੈਂਡਿਕੋ ਕੋ ਸਬੰਧੀ ਤੇ ਜਿਹੜਾ ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਵਾ ਇਹਨਾਂ ਦੇ ਹੋਰ ਵੀ ਸਾਥੀ ਨੇ ਜਿਨ੍ਹਾਂ ਨੂੰ ਅਸੀਂ ਉਹ ਜਿਹੜਾ ਜਲਦੀ ਗ੍ਰਿਫਤਾਰ ਕਰ ਲਵਾਂਗੇ ਉਹ सुद्धा ਕੋਈ ਪੈਸੇ ਵੀ ਹਾਂਜੀ ਹਾਂਜੀ ਇਹਨਾਂ ਤੇ ਜਿਹੜੇ ਪੈਸੇ ਖੋਏ ਸੀਗੇ ਉਹ ਵੀ ਬਰੰਮਲ ਕਰ ਲਏ ਸਰ ਹੋਰ ਕੀ ਕਾਰਵਾਈ ਕੀਤੀ ਗਈ ਹੁਣ ਇਹਨਾਂ ਦਾ ਪੁਲਿਸ ਮਾਡ ਹਾਂਸਲ ਕੀਤਾ ਗਿਆ ਔਰ ਇਹਨਾਂ ਦੇ ਕੋਲੋਂ ਜਿਹੜਾ ਉਹ ਬਰੀਕੀ ਨਾਲ ਅਥੋਰਟੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਦੇ ਕੋਲੋਂ ਡਿਟੇਲਡ ਕੋਸ਼ਿਸ਼ ਵੇਖਾਂਗੇ ਕਿ ਇਹਨਾਂ ਨੇ ਹੋਰ ਕੋਈ ਵਾਰਦਾਤ ਕੀਤੀ ਹੈ ਕਿ ਨਹੀਂ ਕੀਤੀ ਸਰ ਨਸ਼ਾ ਕੀਤੀ ਹੈ ਨਹੀਂ ਨਸ਼ਾ ਨਹੀਂ ਕਰਦੇ